ਹਾਂ ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਜੀ ਪਿੰਡ ਲਹਿਰਾ ਬੇਗਾ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ ਤੇ ਮਨਪ੍ਰੀਤ ਦੇ ਘਰੋਂ ਵੀਡੀਓ ਹੈ ਜੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਹਾਂ, ਬੂਰੀ ਮੱਝ ਆ ਮਿੱਤਰੋ, ਦੂਜੇ ਸੂਏ ਸੂਈ ਹੈ, ਤੀਜੇ ਦੀ ਗੱਭਣ ਹੈ, 4.5 ਮਹੀਨਿਆਂ ਦੀ ਗੱਭਣ ਹੈ ਤੇ ਦੁੱਧ ਬਾਈ ਇੱਕ ਟਾਈਮ 2.5 ਤੋਂ 3 ਕਿਲੋ ਹੈ। ਥੋੜਾ ਜਿਹਾ ਇੱਕ ਪਾਸਾ ਮਾੜਾ ਮੋਟਾ 19 21 ਦਿਖਾਉਂਦੀ ਹੈ, ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ। ਬਾਈ ਦੇ ਦੱਸਣ ਦੇ ਮੁਤਾਬਕ ਕਹਿੰਦੇ ਵੀ ਜਦੋਂ ਸੂੰਦੀ ਆ ਉਦੋਂ ਬਿਲਕੁਲ ਤਿਆਰ ਹੋ ਜਾਂਦੀ ਆ। ਤੇ ਮੁੱਲ ਮਿੱਤਰੋ ਹੈਗਾ ਜੀ ਇਹਦਾ 58,000। ਜੇਕਰ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਤੁਸੀਂ ਸੰਪਰਕ। ਤੇ ਚੰਗਾ ਕੱਦ ਕਾਠ ਆ, ਚੰਗੀ ਸਿਹਤ ਆ, ਚੰਗੀ ਪਲੀ ਵੀ ਆ, ਸਿੰਗਾਂ ਦੀ ਸ਼ੇਪ ਵੀ ਸੋਹਣੀ ਆ। ਦੂਜੇ ਸੂਏ ਸੂਈ ਆ, ਤੀਜੇ ਸੂਏ ਮਿੱਤਰੋ ਸੂਣਾ। ਤੇ ਜਿਹੜੀ ਹੁਣ ਆਪਾਂ ਇਹ ਵੈੜ ਦਿਖਾ ਰਹੇ ਹਾਂ, ਇਹ ਪਹਿਲੇ ਸੂਏ ਮਿੱਤਰੋ ਸੂਈ ਆ, HF ਤੇ ਜਰਸੀ ਦਾ ਕ੍ਰਾਸ ਹੈ, ਕੱਦ ਦਰਮਿਆਨਾ, ਥਣ ਲੇਵੇ ਦੀ ਸਾਫ਼ ਹੈ। ਦੁੱਧ ਬਾਈ ਦੇ ਦੱਸਣ ਦੇ ਮੁਤਾਬਕ 8 ਕਿਲੋ ਦੁੱਧ ਹੈ ਤੇ 2.75 ਮਹੀਨਿਆਂ ਦੀ ਚੈੱਕ ਪਾਸ ਆ। ਤਸੱਲੀ ਤੁਸੀਂ ਵੀ ਆਪਦੀ ਵੀ ਕਰਾ ਸਕਦੇ ਹੋ। ਤੇ ਮੁੱਲ ਹੈਗਾ ਜੀ ਇਹਦਾ 52,000, ਮਾਣ ਤਾਣ 52 ਦੇ ਵਿੱਚੋਂ ਹੋ ਜਾਊਗਾ। ਦੋਨੇ ਨਗ ਮਿੱਤਰੋ ਚੰਗੇ ਆ, ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਜ਼ਰੂਰ ਕਰੋ ਸੰਪਰਕ। ਤੇ ਤੋਰ ਦੇਖ ਸਕਦੇ ਹੋ, ਬਹੁਤ ਸੋਹਣੀ, ਰੰਗ ਬਹੁਤ ਸੋਹਣਾ, ਪਰ ਕੱਦ ਦਰਮਿਆਨਾ, ਵਜਨ ਕੰਨੀਓਂ ਚੰਗੀ ਆ। ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 82124।